ਦੋਸਤਾਂ ਨਾਲ ਚੰਡੀਗੜ੍ਹ ਗਏ ਮੁੰਡੇ ਦੀ ਭੇਦ ਭਰੇ ਹਾਲਾਤਾਂ 'ਚ ਮਿਲੀ ਲਾਸ਼। ਪਰਿਵਾਰ ਦਾ ਕਹਿਣਾ ਹੈ ਕਿ ਮੁੰਡੇ ਦਾ ਹੋਇਆ ਕਤਲ, ਨਾਲ ਗਏ ਦੋਸਤ ਤੇ ਹੋ ਗਿਆ ਪਰਚਾ ਦਰਜ, ਤਾਂ ਉਸਨੇ ਵੀ ਕਰ ਲਈ ਆਪਣੀ ਜ਼ਿੰਦਗੀ ਖਤਮ। ਤੁਸੀਂ ਵੀ ਦੇਖੋ ਇਸ ਵੇਲੇ ਦੀ ਬੇਹੱਦ ਮੰਦਭਾਗੀ ਇਹ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕ ਵੀ ਸਾਵਧਾਨ ਹੋ ਜਾਣ। ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਮਾਹੂਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲਦੀ ਹੈ, ਜਿਸ ਨੂੰ ਦੇਖ ਕੇ ਪਰਿਵਾਰ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ। ਦੱਸ ਦਈਏ ਕਿ ਇੱਕ ਮੁੰਡੇ ਤੇ ਪਰਚਾ ਦਰਜ ਕੀਤਾ ਗਿਆ ਸੀ ਤਾਂ ਉਸ ਮੁੰਡੇ ਵੱਲੋਂ ਵੀ ਆਪਣੀ ਜ਼ਿੰਦਗੀ ਖਤਮ ਕਰ ਲਈ ਗਈ ਹੈ।
ਅਸੀਂ ਆ ਕੇ ਵੇਖਿਆ ਜੀ, ਸਿਰ 'ਤੇ ਸੱਟਾਂ ਲੱਗੀਆਂ ਹੋਈਆਂ ਨੇ ਤੇ ਨੱਕ ਤੇ ਮੂੰਹ ਤੇ ਇਹ ਕੰਨਾਂ 'ਚ ਖੂਨ ਆ ਰਿਹਾ ਜੀ। ਹਾਂਜੀ, ਤੇ ਲੋਕਾਂ ਨੇ ਆਹ ਜਿਹੜੇ ਕਾਤਲ ਸੀਗੇ, ਉਹਨਾਂ ਨੇ ਮੂਵੀ ਸਾਡੀ ਬਣਾ ਕੇ ਉੱਤੋਂ ਮਾਤਾ ਰੋਂਦੀ ਪਈ ਆ ਤੇ ਉਹਨਾਂ ਨੇ ਮੂਵੀ ਪਾਤੀ, ਬਸ ਸਾਡੇ ਝੂਠੇ ਸਾਡੇ ਤੇ ਇਲਜ਼ਾਮ ਵੀ ਇਹ ਨਸ਼ਾ ਕਰਦਾ ਸੀ, ਉਹ ਕਰਦਾ ਸੀਗਾ। ਹਾਂਜੀ, ਚਲੋ ਸੂਈ ਦੇ ਨਾਲ ਚਲੋ ਇੱਥੇ ਤਾਂ ਕੋਈ ਮ- ਮਾੜਾ ਮੋਟਾ ਦਾਗ ਰਹਿ ਸਕਦਾ, ਆਹ ਜਿਹੜੀ ਸਿਰ ਵਾਲੀ ਸੱਟਾਂ ਜਿਹੜੀਆਂ ਨੇ ਜੀ, ਇਹਦਾ ਤਾਂ ਕੋਈ ਵੀ ਵੀ ਉਹ ਸੂਈ ਨਾਲ ਹੀ ਸੱਟਾਂ ਵੱਜ ਗਈਆਂ ਜੀ।
ਕਿਸ ਥਾਂ ਤੋਂ ਲੱਭੀ ਇਹ ਲਾਸ਼ ਜੀ?
ਇਹ ਬਾਹਰ ਪਿੰਡ ਤੋਂ ਫਿਰਨੇ ਦਸ ਕਿੱਲੇ ਜੀ।
ਅੱਛਾ।
ਕਤਲ ਹੋਇਆ?
ਕਤਲ ਹੋਇਆ ਜੀ।
ਕੀ ਨਾਂ ਕੀ ਸੀ ਮ੍ਰਿਤਕ ਦਾ?
ਮਨਦੀਪ ਸਿੰਘ ਜੀ।
ਕਿੰਨੇ ਮਾਰਿਆ ਕਿੰਨੇ ਜੀ? ਕੀ ਰੰਜਿਸ਼ ਕੀ ਸੀ?
ਬਸ ਜੀ, ਜ- ਜਿਨ੍ਹਾਂ ਦੇ।